ਮੈਨੂੰ ਇਹ ਲੱਗ ਰਿਹਾ ਮੈਂ ਆਪਣੇ ਪਿੰਡਾਂ 'ਚ, ਆਪਣੇ ਲੋਕਾਂ 'ਚ ਆਂਗਾ, ਮਹਿਸੂਸ ਹੀ ਨਹੀਂ ਹੋ ਰਿਹਾ ਕਿ ਮੈਂ ਬੁਢਲਾਡੇ ਫਿਰਦਾ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇੰਨਾ ਪਿਆਰ ਕਰਦੇ ਨੇ, ਉਹ ਉੱਥੋਂ ਚੱਲ ਕੇ ਲੋਕ ਆਉਂਦੇ ਨੇ, ਬਜ਼ੁਰਗ, ਮਾਤਾਵਾਂ, ਭੈਣਾਂ, ਪੰਚ, ਸਰਪੰਚ, ਅਹੁਦੇਦਾਰ ਪਾਰਟੀ ਦੇ ਦਿਲ ਨਾਲ ਲਾਈ ਬੈਠੇ ਨੇ। ਕਰਜ਼ਾ ਮੇਰੇ ਸਿਰ ਹੁਣ ਇਹਨਾਂ ਦਾ, ਕਰਜ਼ਾ ਚੜ੍ਹਾ ਰਹੇ ਨੇ ਇਹ। ਪ੍ਰਮਾਤਮਾ ਮੈਨੂੰ ਸੁਮੱਤ ਬਖਸ਼ੇ, ਤਾਕਤ ਬਖਸ਼ੇ ਕਿ ਮੈਂ ਇਹਨਾਂ ਨਾਲ ਸੱਚੇ ਦਿਲੋਂ ਤੇ ਇਮਾਨਦਾਰੀ ਨਾਲ ਨਿਭ ਸਕਾਂ। ਬਸ ਕਹਿਣ ਨੂੰ ਤਾਂ ਜਦੋਂ ਕਹਿੰਦੇ ਨਾ ਇੰਨਾ ਪਿਆਰ ਤੇ ਮਾਹੌਲ ਦੇਖ ਲਈਏ, ਉਦੋਂ ਕਹਿਣ ਨੂੰ ਕੁਛ ਰਹਿੰਦਾ ਨਹੀਂ, ਉਦੋਂ ਇਹੀ ਹੁੰਦਾ ਵੀ ਅਕਾਲ ਪੁਰਖ ਮਿਹਰ ਬਣਾਈ ਰੱਖੇ।
ਨਸ਼ਿਆਂ ਦੀ ਜਿਹੜੀ ਗੱਲ ਕੀਤੀ ਹੈ ਕਿ ਤੁਸੀਂ ਨਸ਼ੇ ਦਾ ਵੀ ਬਹੁਤ ਨਾ ਬਾਤ ਆਮ ਕਰਕੇ ਲੀਡਰ ਕਹਿੰਦੇ ਨਹੀਂ ਹੁੰਦੇ।
ਬਿਲਕੁਲ ਜੀ, ਦੇਖੋ ਮੈਂ ਵੀ ਕਿਸੇ ਮਾਂ ਦਾ ਧੀ ਪੁੱਤ ਹਾਂ। ਮੈਂ ਜੇ ਲੀਡਰ, ਮਤਲਬ ਕਿ ਜਿਹੜਾ ਲੀਡ ਕਰੇ ਸਮਾਜ ਨੂੰ, ਜੇ ਮੈਂ ਲੀਡਰ ਆਇਆ ਬਣਾ ਰਿਹਾ, ਲੋਕ ਮੈਨੂੰ ਭਰੋਸਾ ਨਾਲ ਵੋਟ ਪਾ ਰਹੇ ਨੇ, ਮੈਨੂੰ ਚੁਣ ਰਹੇ ਨੇ, ਤੇ ਜੇ ਮੈਂ ਫੇਰ ਵੀ ਮਤਲਬ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰੂੰ ਤਾਂ ਮੇਰੇ ਤੋਂ ਪਾਪੀ ਕੋਈ ਨਹੀਂ। ਮੇਰੀ ਇਹੀ ਸੋਚ ਆ, ਵੋਟਾਂ ਘੱਟ ਪੈ ਜਾਣ ਕੋਈ ਗੱਲ ਨਹੀਂ, ਅੱਗੇ ਕਿਹੜਾ ਆਪਾਂ ਐਮਐਲਏ ਦੇ ਘਰੇ ਜੰਮੇ ਸੀਗੇ ਜਾਂ ਆਪਾਂ ਐਮਐਲਏ ਦੇ ਘਰੇ ਹੀ ਰਹਿਣਾਗਾ। ਬਿਨਾਂ ਐਮਐਲਏ ਤੋਂ ਹੁੰਦੇ ਹੋਏ ਪੂਰੀ ਦੁਨੀਆ ਜਾਣਦੀ ਆ, ਉਹ ਮੇਰੇ ਕੰਮਾਂ ਨੂੰ ਜਾਣਦੀ ਆ। ਕਈ ਐਮਐਲਏ, ਕਈ ਐਮਪੀ, ਠੀਕ ਹੈ, ਉੱਥੇ ਨਹੀਂ ਭਿੜ ਸਕਦੇ ਜਿੱਥੇ ਤੁਹਾਡੇ ਭਰਾ ਭਿੜ ਜਾਂਦਾਗਾ। ਸੋ ਤੁਹਾਡੀ ਸੋਚ ਨੇ ਤੁਹਾਨੂੰ ਵੱਡਾ ਕਰਨਾਗਾ, ਨਾ ਕਿ ਨਸ਼ੇ ਜਿਹੜੇ ਵੇਚਦੇ ਨੇ ਉਹ ਵੱਡੇ ਹੁੰਦੇ ਨੇ, ਉਹ ਭੁਲੇਖਾ ਉਹਨਾਂ ਦਾ। ਉਹ ਲੋਕਾਂ ਦੀ ਜ਼ਿੰਦਗੀ ਨਹੀਂ ਬਰਬਾਦ ਕਰ ਰਹੇ, ਉਹ ਆਪਣੀ ਕਰ ਰਹੇ ਨੇ। ਉਹ ਲੀਡਰ ਆਪਣੇ ਘਰੇ ਵੀ ਇੱਕ ਦਿਨ ਪਛਤਾਉਣਗੇ ਜਦੋਂ ਅੱਗ ਉਹਨਾਂ ਦੇ ਘਰ ਆਉਣ ਲੱਗੀ। ਹਜੇ ਤਾਂ ਲੋਕਾਂ ਦੇ ਘਰਾਂ 'ਚ ਆ ਗਈ, ਪਰ ਜਦੋਂ ਉਹਨਾਂ ਦੇ ਘਰਾਂ 'ਚ ਆ ਗਈ ਨਾ, ਉਹ ਚੀਕਾਂ ਮਾਰਨਗੇ। ਕਈਆਂ ਦੇ ਲੱਗੀ ਹੋਈ ਹੈ ਤੇ ਮਾਰ ਰਹੇ ਨੇ। ਇਸ ਕਰਕੇ ਨਸ਼ੇ ਦੇ ਸਖਤ ਖਿਲਾਫ ਆ। ਵੋਟ ਦਾ ਤੇ ਨਸ਼ੇ ਦਾ ਕੋਈ ਮੇਲ ਨਹੀਂਗਾ। ਮੈਂ ਹਮੇਸ਼ਾ ਕਹਿਣਾ, ਵੋਟ ਮੈਨੂੰ ਸਪੋਰਟਸਮੈਨ ਪਾਉਣ, ਮੈਨੂੰ ਚੰਗੇ ਲੋਕ ਪਾਉਣ, ਹਰ ਉਹ ਬੰਦਾ ਵੋਟ ਪਾਵੇ ਜਿਹੜਾ ਸਮਾਜ ਲਈ ਕੁਝ ਕਰਦਾ, ਕੁਝ ਕਰਨਾ ਚਾਹੁੰਦਾ।
ਹਜ਼ਾਰ ਹਜ਼ਾਰ ਬੀਬੀਆਂ ਦੀ ਗੱਲਬਾਤ।
ਬਹੁਤ ਜਲਦ ਮਾਨ ਸਾਹਿਬ ਨੇ ਕਿਹਾਗਾ ਕਿ ਜਾ ਕੇ ਦੱਸੋ, ਆਉਣ ਵਾਲੇ ਬਜਟ 'ਤੇ 1000 ਰੁਪਇਆ ਬੀਬੀਆਂ ਨੂੰ ਮਿਲ ਰਿਹਾਗਾ। ਅਸੀਂ ਆ ਜਿਹੜਾ ਬਜਟ ਆਊਗਾ, ਉਹ 'ਚ ਸਾਰੇ ਜਿਹੜੇ ਵਾਅਦੇ ਕੀਤੇ ਨੇ ਉਹ ਕੰਪਲੀਟ ਕਰ ਦਾਂਗੇ। ਪੰਜ ਮੇਨ ਵਾਅਦੇ ਸੀ, ਚਾਰ ਪੂਰੇ ਹੋ ਗਏ 4 ਸਾਲਾਂ 'ਚ, ਇਕੱਲੇ 1000 ਰੁਪਏ ਵਾਲਾ ਰਹਿ ਗਿਆ। ਆਉਣ ਵਾਲੇ 2-3 ਮਹੀਨਿਆਂ 'ਚ ਉਹ ਵੀ ਤੁਹਾਨੂੰ ਪੂਰਾ ਕੀਤਾ ਮਿਲੂਗਾ।
ਹੋਰ ਵੀ ਕੈਂਡੀਡੇਟ ਮੈਦਾਨ ਦੇ ਵਿੱਚ ਨੇ, ਕਿਸੇ ਨਾਲ ਮੁਕਾਬਲਾ ਲੱਗਦਾ ਹੈਗਾ?
ਦੇਖੋ, ਜਿਹੜੀ ਚੋਣ ਦੀ ਪ੍ਰਕਿਰਿਆ ਨਾ, ਜਿਹੜੀ ਅਸੀਂ ਚੋਣ ਲੜਦੇ ਹਾਂ, ਹਰ ਬੰਦਾ ਤਕੜਾ ਹੁੰਦਾਗਾ, ਹਰ ਬੰਦਾ ਜੁੜਿਆ ਹੁੰਦਾਗਾ। ਆਪਾਂ ਤਾਂ ਇਹੀ ਕਹਿ ਸਕਦੇ ਹਾਂ ਕਿ ਮੈਂ ਆਪਣੀ ਜਿਹੜੀ ਮਿਹਨਤ ਆ, ਉਹ ਪੂਰੀ ਸਾਰੀ ਮੇਰੀ ਸਮੁੱਚੀ ਟੀਮ, ਮੇਰੀ ਲੀਡਰਸ਼ਿਪ, ਮੇਰੇ ਪੰਚ ਸਰਪੰਚ, ਮੇਰੇ ਵਲੰਟੀਅਰ, ਮੇਰੇ ਰਿਸ਼ਤੇਦਾਰ, ਦੋਸਤ ਮਿੱਤਰ, ਪੂਰੀ ਤਾਕਤ ਨਾਲ ਅਸੀਂ ਚੋਣ ਲੜ ਰਹੇ ਹਾਂਗੇ। ਮੁਕਾਬਲਾ ਇਹੀ ਆ, ਜਦੋਂ ਕੋਈ ਮੈਦਾਨ 'ਚ ਆ, ਦੋ ਮੱਲ ਘੁਲਦੇ ਆ, ਦੇਖੋ ਮੁਕਾਬਲਾ ਤਾਂ ਹੁੰਦਾ ਹੀ ਆ, ਪਰ ਪਰਮਾਤਮਾ ਦੀ ਮਿਹਰ ਰਹੂਗੀ, ਲੋਕਾਂ ਦਾ ਐਸੀ ਕੋਈ ਗੱਲ ਨਹੀਂ, ਕਿਰਪਾ ਹੋਊਗੀ।